ਉਹਨਾਂ ਦਾ ਤਮਾਨ ਨੂੰ ਛੱਡ ਗਏ ਉਹਦਾ ਤੇ ਜ਼ਮੀਰ ਹੀ ਨਹੀਂ ਆਲਾ ਬਾਕੀ ਵੀ ਜਿਹੜੇ 90 ਐਮਐਲ ਨੇ ਮੈਂ ਉਹਨਾਂ ਨੂੰ ਕਹਿਣਾ ਚਾਹਣਾ ਆਪਣਾ ਜ਼ਮੀਰ ਜਗਾਓ ਆਪਣੇ ਅੰਦਰ ਖਲੂਣਾ ਮਾਰੋ ਦੂਜੀ ਵਾਰੀ ਲੋਕਾਂ ਨੇ ਤੁਹਾਨੂੰ ਕਹਿੰਨੇ ਵਿਆਹ ਤੇ ਨਹੀਂ ਸੱਦਣਾ ਦੂਜੀ ਵਾਰੀ ਲੋਕਾਂ ਨੇ ਤੁਹਾਨੂੰ ਮੂੰਹ ਨਹੀਂ ਲਾਉਣਾ ਨੂੰ ਨਹਿਰਾ ਗੱਡਣ ਦੀ ਗੱਲ ਕਰਦਾ ਜਿਹੜਾ ਦਰਿਆ ਬੁੱਢਾ ਦਰਿਆ ਬੁੱਢਾ ਨਾਲਾ ਸਾਫ਼ ਹੋਣ ਵਾਲਾ ਪਹਿਲਾਂ ਇਹਨੂੰ ਸਾਫ਼ ਕਰ ਲੈ ਜੋ ਅੱਜ ਦਾ ਮੁੱਦਾ ਹੈ ਉਹ ਬਹੁਤ ਗੰਭੀਰ ਹੈ ਉਹਨਾਂ ਦੇ ਵੀ ਬੱਚੇ ਨੇ ਉਹਨਾਂ ਦੇ ਵੀ ਬਜ਼ੁਰਗ ਨੇ ਗੰਦਲਾ ਪਾਣੀ ਪੀਂਦੇ ਤੇ ਬਿਮਾਰ ਹੋ ਰਹੇ ਆ ਮਾ ਭਗਵਾਨ ਤੁਮਾਨੂੰ ਇਹ ਸੁਜੈਸ਼ਨ ਦਿੰਨਾ ਕਿ ਨੁਕਸ ਸੁਣ ਕੇ ਉਹਨਾਂ ਨੂੰ ਦੂਰ ਕਰਨਾ ਸਿੱਖੋ ਨਾ ਕਿ ਹੰਕਾਰ ਭਾਵ ਜਾਓ ਵੀ ਮੇਰੇ ਕੋਲ ਮਗਾੜ ਹੀ ਕੁਝ ਨਹੀਂ ਸਾਹਿਬ ਪਰਮ ਸਤਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ ਔਰ ਇਸ ਕਾਲੇ ਪਾਣੀ ਮੋਰਚੇ ਦੇ ਉੱਤੇ ਪਹੁੰਚੇ ਅਹੁਦੇਦਾਰ ਸਹਿਬਾਨ ਇਸ ਟੀਮ ਦੇ ਮੈਂਬਰ ਸਹਿਬਾਨ ਗੱਜ ਕੇ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ 2.5 ਸਾਲ ਪਹਿਲਾਂ ਜਦੋਂ ਅਸੀਂ ਇਹ ਸਰਕਾਰ ਚੁਣੀ ਸੀ ਸਾਰਿਆਂ ਦੇ ਮਨ ਦੇ ਵਿੱਚ ਬੜੇ ਵਲਵਲੇ ਬڑے ਚਾ ਸੀਗੇ ਕਿ ਪੰਜਾਬ ਦੇ ਵਿੱਚ ਕੋਈ ਨਾ ਕੋਈ ਬਦਲਾਵ ਆਊਗਾ ਪੰਜਾਬ ਤਰੱਕੀ ਦੀ ਰਾਹ ਤੇ ਜਾਊਗਾ ਪੰਜਾਬ ਦੇ ਲੋਕ ਸੌਖੇ ਹੋਣਗੇ ਪੰਜਾਬ ਦੇ ਲੋਕਾਂ ਨੂੰ ਧਰਮਿਆ ਤੋਂ ਨਜਾਤ ਮਿਲੂਗੀ ਲੋਕਾਂ ਦੀਆਂ ਮੁਸ਼ਕਲਾਂ ਹਲਣਗੀਆਂ ਪਰ ਇਨਾ ਅਫਸੋਸ ਐਨੀ ਜਦੋ ਜਹਦ ਇਨਾ ਦੁੱਖ ਕਿ ਗੱਲਾਂ ਤੇ ਸਾਨੂੰ ਕੀਤੀਆਂ ਸੀ ਨਸ਼ਾ ਬੰਦ ਕਰਨ ਦੀਆਂ ਗੱਲਾਂ ਤੇ ਸਾਨੂੰ ਕੀਤੀਆਂ ਸੀ ਮਾਫੀਆ ਬੰਦ ਕਰਨ ਦੀਆਂ ਗੱਲਾਂ ਤੇ ਸਾਨੂੰ ਕੀਤੀਆਂ ਸੀ ਰੇਤ ਸ਼ਰਾਬ ਟਰਾਂਸਪੋਰਟ ਇਸ ਸਾਰੇ ਕਾਰੋਬਾਰ ਨੂੰ ਸਹੀ ਕਰਨ ਦੀ ਮਾਫੀਆ ਤੋੜਨ ਦੀ ਪਰ ਦੁੱਖ ਇਸ ਗੱਲ ਦਾ ਹੈ ਕਿ ਅਜੇ ਤੱਕ ਸਾਡੇ ਕੋਲੋਂ ਗੰਦਾ ਪਾਣੀ ਨਹੀਂ ਬੰਦ ਹੋਇਆ ਜਿਹਦੇ ਲਈ ਅੱਜ ਸਾਧ ਸੰਗਤ ਜਿਹੜੀ ਜੂਝ ਰਹੀ ਹੈ ਜਿਹਦੇ ਲਈ ਮੋਰਚਾ ਲੱਗਾ ਬੜੇ ਲੰਮੇ ਸਮੇਂ ਤੋਂ ਕਿਸ-ਕਿਸ ਤਰੀਕੇ ਦੇ ਪਾਸ ਸਾਨੂੰ ਸੁਣਾਏ ਜਾਂਦੇ ਸੀਗੇ ਸਾਨੂੰ ਕਿਸ ਤਰੀਕੇ ਕਲਾਵੇ ਚ ਲਿਆ ਜਾਂਦਾ ਸੀਗਾ ਸਾਨੂੰ ਕਿਸ ਤਰੀਕੇ ਲਾਰੇ ਲਾਏ ਜਾਂਦੇ ਸੀਗੇ ਔਰ ਜੇ ਮੈਂ ਸਰਕਾਰ ਦੀ ਇਹਦੇ ਮੁੱਖ ਮੰਤਰੀ ਦੀ ਇਹਦੇ ਐਮਐਲਏ ਦੀ ਤੁਲਨਾ ਕਰਾਂ ਨਾ ਤੇ ਕਿਸੇ ਸ਼ਾਇਰ ਨੇ ਬਹੁਤ ਖੂਬ ਲਿਖਿਆ ਕਿ ਭਾਸ਼ਣ ਵਿੱਚ ਹੈ ਦੇਸ਼ ਦੀ ਚਿੰਤਾ ਕਿ ਜਿਹੜਾ ਭਾਸ਼ਣ ਦਿੰਦੇ ਉਹ ਗੱਲਾਂ ਬੜੀਆਂ ਵੱਡੀਆਂ ਵੱਡੀਆਂ ਕਰਦੇ ਨੇ ਕਿ ਭਾਸ਼ਣ ਵਿੱਚ ਹੈ ਦੇਸ਼ ਦੀ ਚਿੰਤਾ ਆਸ਼ਕ ਕੁਰਸੀ ਮਾਲਦੇ ਹੋ ਭਾਸ਼ਣ ਵਿੱਚ ਹੈ ਦੇਸ਼ ਦੀ ਚਿੰਤਾ ਆਸ਼ਿਕ ਕੁਰਸੀ ਮਾਲਦੇ ਹੋ ਮਿਲ ਗਈ ਹੈ مخਮਲ ਦੀ ਰਜਾਈ ਲੈ ਕੇ ਤਰਪਾਲ ਦਿਓ ਤਰਪਾਲ ਲੈਣ ਵਾਲੇ ਤੁਸੀਂ ਲੋਕ مخਮਲ ਦੀਆਂ ਰਜਾਈਆਂ 'ਚ ਬਹਿਣ ਵਾਲੇ ਹੋ ਬਣ ਗਏ ਤੁਸੀਂ ਸਾਡੇ ਸੂਬੇ ਨੂੰ ਲੁੱਟ ਰਹੇ ਹੋ ਅੱਜ ਵੀ ਸਾਡੇ ਸੂਬੇ ਦੇ ਵਿੱਚ ਣਟਕਸਟ ਪੂਰੀ ਹੈ ਤੁਸੀਂ ਬੋਡਾਂ ਦੇ ਉੱਤੇ ਰੋਜ਼ ਪੜਦੇ ਹੋ ਤੁਸੀਂ ਬੋਡਾਂ ਦੇ ਉੱਤੇ ਰੋਜ਼ ਇਸ਼ਤਿਹਾਰ ਵੇਖਦੇ ਹੋ ਮੁੱਖ ਮੰਤਰੀ ਕਹਿੰਦਾ ਮੈਂ ਨਵੀਂ ਨਹਿਰ ਕੱਢਣੀ ਹੈ ਮੈਂ ਪਹਿਲਾ ਇਤਿਹਾਸ ਰਚਣ ਜਾ ਰਿਹਾ ਮੈਂ ਨਵੀਂ ਨਹਿਰ ਕੱਢ ਰਿਹਾ ਕੱਲ ਮੈਂ ਮੁੱਖ ਮੰਤਰੀ ਦਾ ਭਾਸ਼ਣ ਸੁਣਦਾ ਸੀਗਾ ਬਾਹਰ ਕਿਸੇ ਸੂਬੇ ਦੇ ਵਿੱਚ ਬੈਠਾ ਔਰ ਲੋਕਾਂ ਨੂੰ ਕੀ ਕਹਿ ਰਿਹਾ ਜਿਹੜੇ ਉੱਥੋਂ ਦੇ ਇਨਵੈਸਟਰ ਇਕੱਠੇ ਕਰਕੇ ਕਿ ਸਾਡੇ ਇੱਥੇ ਆ ਕੇ ਫੈਕਟਰੀਆਂ ਲਾਓ ਮੈਂ ਨਹੀਂ ਕਹਿੰਦਾ ਸੀ ਕਿਸੇ ਫੈਕਟਰੀ ਦੇ ਉਲਟਿਆ ਮੈਂ ਨਹੀਂ ਕਹਿੰਦਾ ਸੀ ਕਿਸੇ ਕਾਰੋਬਾਰ ਦੇ ਉਲਟਿਆ ਉਹਨਾਂ ਕੋਲ ਨਿਯਮ ਤੇ ਅਪਣਾਓ ਨਾ ਯਾਰ ਗੰਦਾ ਪਾਣੀ ਸਾਡਾ ਪਾਣੀ ਗੰਧਲਾ ਕਰ ਦਿੱਤਾ ਸਾਡੇ ਦਰਿਆ ਗੰਧਲੇ ਕਰ ਦਿੱਤੇ ਉਹਨਾਂ ਨੂੰ ਕਹੋ ਜੇ ਪੰਜਾਬ ਚ ਪੈਸਾ ਲਾਉਣਾ ਪੰਜਾਬ ਚ ਕੰਮ ਕਰਨ ਤੇ ਬੰਦਿਆਂ ਨੂੰ ਕਰਨਾ ਪਊਗਾ ਜਿਹੜੇ ਨਿਜਮ ਨੇ ਉਹ ਬਣਦੇ ਨੇ ਉਹ ਰੱਖਣੇ ਪੈਣਗੇ ਵਾਟਰ ਟ੍ਰੀਟਮੈਂਟ ਪਲਾਟ ਲਾਉਣੇ ਪੈਣਗੇ ਐਵੇਂ ਵਾਹ ਦੇ ਵਿੱਚ ਛੋਟੇ ਨਾ ਮਾਰੀ ਜਾਓ ਮੁੱਖ ਮੰਤਰੀ ਲਈ ਬਾਬਾ ਬੋਲੇ ਸ਼ਾ ਬੜਾ ਸੋਹਣਾ ਲਿਖਦੇ ਆ ਕਿ ਪਰ ਪਰ ਆਲਮ ਫਾਜ਼ਲ ਹੋਇਆ ਪਰ ਪਰ ਆਲਮ ਫਾਜ਼ਲ ਹੋਇਆ ਕਦੇ ਆਪਣੇ ਆਪ ਨੂੰ ਤੋ ਪੜਿਆ ਹੀ ਨਹੀਂ ਜਾ ਜਾ ਵੜਦਾ ਮੰਦਰ ਮਸੀਤੀ ਕਦੇ ਮਾਨਾ ਪੜੇ ਵਿੱਚ ਤੂੰ ਵੜਿਆ ਹੀ ਨਹੀਂ ਐਵੇਂ ਰੋਜ਼ ਸ਼ੈਤਾਨ ਨਾਲ ਲੜਦਾ ਕਦੇ ਨਫਸ ਆਪਣੇ ਨਾਲ ਤੂੰ ਲੜਿਆ ਹੀ ਨਹੀਂ ਉਹ ਤੋਂ ਮੁੱਖ ਮੰਤਰੀ ਅਸਮਾਨੀ ਯੋੜਦੀਆਂ ਫੜਦਾ ਹੈ ਜਿਹੜਾ ਘਰ ਬੈਠਾ ਉਹ ਫੜਿਆ ਹੀ ਨਹੀਂ ਆਂ ਦਰਿਆ ਤੇ ਸਹੀ ਕਰਲਾ ਆ ਪੁੱਟਾ ਨਾਲਾ ਤੇ ਸਹੀ ਕਰਲਾ ਫੇਰ ਬਾਹਰ ਗੱਲਾਂ ਫੇਰ ਕਰੀ ਫੇਰ ਮੁੱਖ ਫੇਰ ਬਾਕੀ ਜਿਹੜੇ ਇਨਵੈਸਟਰ ਆ ਉਹਨਾਂ ਨੂੰ ਸੱਦਾ ਫੇਰ ਦੇਵੀ ਤੂੰ ਕਹਿਣਾ ਸਾਡਾ ਰੰਗਲਾ ਪੰਜਾਬ ਹੈ ਸੈਕਟਰੀ ਸਾਹਿਬ ਮੈਨੂੰ ਟਾਈਮ ਜਿੰਨਾ ਕੋਈ ਆ ਦੱਸ ਦਿਓ ਸਾਨੂੰ ਕਹਿਣਾ ਰੰਗਲਾ ਪੰਜਾਬ ਹੈ ਸਾਡਾ ਮੈਂ ਤੈਨੂੰ ਕਹਿਣਾ ਕੰਗਲਾ ਪੰਜਾਬ ਬਣਾ ਕੇ ਰੱਖ ਦਿੱਤਾ ਰਾਜੇਵਾਲ ਸਾਹਿਬ ਖੜੇ ਆ ਥੋੜੀ ਕੁਰਬਾਨੀ ਆ ਯਾਰ ਆ ਝੰਡੇ ਤੁਹਾਡੇ ਲੱਗੇ ਨਹੀਂ ਕਿਸਾਨਾਂ ਦੇ ਅੱਜ ਕਿੰਨੇ ਕਿੰਨੇ ਸਾਲਾਂ ਤੋਂ ਧਰਨੇ ਬੈਠੇ ਹੋ ਥੋੜੀਆਂ ਕੁਰਬਾਨੀਆਂ ਨੇ ਸਾਨੂੰ ਜੂਝਣਾ ਪੈਣਾ ਸੀ ਇੰਨਾ ਕਮਾ ਨਹੀਂ ਫਿਰ ਤੈਨੂੰ ਚੁੜਨ ਦੀ ਕੀ ਲੋੜ ਸੀਗੀ ਐਵੇਂ ਹਵਾ ਦੇ ਵਿੱਚ ਆਪਾਂ ਤਲਵਾਰਾਂ ਮਾਰੀ ਜਾਂਦੇ ਆ ਹਵਾ ਦੇ ਵਿੱਚ ਗੱਲਾਂ ਕਰੀ ਜਾਂਦੇ ਆ ਜ਼ਮੀਨੀ ਹਕੀਕਤ ਹੈ ਹੀ ਕੁਛ ਨਹੀਂ ਤੁਸੀਂ ਕਰਦੇ ਕੀ ਹੋ ਸਾਨੂੰ ਲੋਕਾਂ ਨੂੰ ਉਝਾ ਕਿੱਥੇ ਲਿਆ ਤੁਸੀਂ ਆਟੇ ਦਾਲ ਦੇ ਵਿੱਚ ਸਾਨੂੰ ਉਝਾ ਕੇ ਰੱਖ ਦਿੱਤਾ ਕਿ ਸੈਂਦੇ ਬੰਦਿਆਂ ਨੂੰ ਲੁੱਟ ਲਓ ਤੇ ਮਾਰਿਆਂ ਨੂੰ ਵੰਡ ਕੇ ਮਗਰ ਲਾ ਲਓ ਆ ਸਾਡੀ ਸਰਕਾਰ ਚੱਲਣ ਲਈ ਇਸ ਤੋਂ ਬੜਾ ਕੰਮ ਹੀ ਕੋਈ ਨਹੀਂਗਾ ਆ ਕੱਲ ਦੇ ਰਾਜੇਵਾਲ ਸਾਹਿਬ ਮੋਰਚਾ ਤੁਹਾਨੂੰ ਫੇਰ ਸਾਹਮਣਾ ਪੈਣਾ ਕੱਲ ਦੇ ਲੋਕਾਂ ਦੇ ਵਹਿਕਲਾਂ ਦੇ ਉੱਤੇ ਟੈਕਸ ਵਦਾ ਦਿੱਤੇ ਰਜਿਸਟਰੀ ਰੇਟਾਂ ਦੇ ਉੱਤੇ ਟੈਕਸ ਵਧਾ ਦਿੱਤੇ ਉਹ ਮਾਰੇ ਬੰਦੇ ਕੋ ਤੇ ਘਰ ਨਹੀਂ ਬਣਦਾ ਮਾਰੇ ਬੰਦੇ ਕੋ ਤੇ ਦੁਕਾਨ ਨਹੀਂ ਬਣਦੀ ਤੇ ਕਿੱਥੋਂ ਨੇ ਆਪਣੇ ਕਾਰੋਬਾਰ ਚਲਾਉਣੇ ਨੇ ਕਿੱਥੋਂ ਇਹਨੇ ਇਹਨੇ ਟੈਕਸ ਭਰਨੇ ਨੇ ਜੇ ਤੁਹਾਡੇ ਕੋਲ ਸਾਧਨ ਨਹੀਂ ਸੀ ਅਗੇ ਫਿਰ ਆਟਾ ਦਾਲ ਸਕੀਮ ਕੋ ਚਲਾਈ ਤੁਸੀਂ ਤੁਸੀਂ 32 ਫ੍ਰੀ ਦੇ ਲਾਰੇ ਕੋ ਲੈ ਸਾਨੂੰ ਲੋਕਾਂ ਨੂੰ ਇਹ ਗੱਲਾਂ ਨੂੰ ਚੁਗਦੀਆਂ ਨੇ ਬੋਲਣ ਵਾਲੇ ਬੰਦੇ ਉਹਨੂੰ ਚੰਗੇ ਨਹੀਂ ਲੱਗਦੇ ਬੋਲਣ ਵਾਲੇ ਬੰਦਿਆਂ ਦੇ ਉੱਤੇ ਹਮੇਸ਼ਾ ਤਲਵਾਰ ਚੁਗਾ ਕੇ ਰੱਖੀ ਜਾਂਦੀ ਆ ਪਰ ਮੁੱਖ ਮੰਤਰੀ ਮੈਂ ਤੈਨੂੰ ਕਹਿਣਾ ਕੰਨ ਖੋਲ ਕੇ ਸੁਣ ਲੈ ਇਸ ਪੰਜਾਬ ਲਈ ਬੋਲਦੇ ਰਹੇ ਆ ਇਸ ਪੰਜਾਬ ਲਈ ਬੋਲਦੇ ਰਵਾਂਗੇ ਇਸ ਪੰਜਾਬ ਲਈ ਮਰਾਂਗੇ ਇਸ ਪੰਜਾਬ ਨੂੰ ਪਿਆਰ ਕਰਦੇ ਆ ਅਸੀਂ ਲੋਕ ਇਸ ਪੰਜਾਬ ਨੂੰ ਪਿਆਰ ਕਰਨ ਵਾਲੇ ਤੁਸੀਂ ਲੋਕ ਬੈਠੇ ਹੋ ਮੈਂ ਤੈਨੂੰ ਕਹਿਣ ਲੱਗਾ ਮੁੱਖ ਮੰਤਰੀ ਮੈਂ ਪਿਆਰ ਆਪਣੇ ਸੂਬੇ ਨਾਲ ਜਾਲੀ ਨਹੀਂ ਕਰਦਾ ਮੈਂ ਪਿਆਰ ਆਪਣੇ ਸੂਬੇ ਨਾਲ ਜਾਲੀ ਨਹੀਂ ਕਰਦਾ ਪੁਰਖਾਂ ਦੀ ਵਿਰਾਸਤ ਕਦੇ ਖਾਲੀ ਨਹੀਂ ਕਰਦਾ ਛਾਤੀ ਤੇ ਚੜ ਕੇ ਬੋਲਣਾ ਆਦਤ ਹੈ ਮੇਰੀ ਮੈਂ ਕਦੀ ਹਕੂਮਤ ਦੀ ਦਲਾਲੀ ਨਹੀਂ ਕਰਦਾ ਤੇਰੇ ਅਰਗੇ ਲੋਕਾਂ ਦੀ ਦਲਾਲੀ ਨਹੀਂ ਆਉਂਦੀ ਸਾਨੂੰ ਸਾਨੂੰ ਇਹੋ ਜੇ ਇਹੋ ਜੇ ਕੰਮਾਂ ਦੀ ਮੋਰਚੇ ਲਾਉਣੇ ਪੈ ਰਹੇ ਆ ਸੂਬਾ ਜੂਝ ਰਿਹਾ ਸੂਬੇ ਦੇ ਵਿੱਚ ਕੋ ਲਾਂਡਰ ਨਹੀਂ ਰੋਜ਼ ਕਤਲ ਹੁੰਦੇ ਆ ਰੋਜ਼ ਫਰੋਤੀਆਂ ਦੇ ਲੋਕਾਂ ਨੂੰ ਫੋਨ ਆਉਂਦੇ ਆ ਲੋਕਾਂ ਦਾ ਕਾਰੋਬਾਰ ਬੰਦ ਹੁੰਦਾ ਪੁਲਿਸ ਆਤਮਚਾਉਂਦੀ ਆ ਮੁੱਖ ਮੰਤਰੀ ਦੇ ਕਹਿਣ ਦੇ ਉੱਤੇ ਇਹ ਸਾਡਾ ਸੂਬਾ ਯਾਰ ਅੱਜ ਤੁਸੀਂ ਮੋਰਚਾ ਲਾਇਆ ਔਰ ਮੈਂ ਤੁਹਾਨੂੰ ਕਹਿਣਾ ਜਿਵੇਂ ਦਿੱਲੀ ਫਤਿਹ ਹੋਈ ਸੀ ਨਾ ਇਸੇ ਤਰੀਕੇ ਫਤਿਹ ਹੋਣਾ ਚਾਹੀਦਾ ਮੈਂ ਬਾਰ ਬਾਰ ਮੈਂ ਬਾਰ ਬਾਰ ਆਪਣੀ ਗੱਲ ਦਰਉਣਾ ਮੈਂ بار-ਬਾਰ ਇੱਕ ਗੱਲ ਕਹਿਣਾ ਕਿ ਸਾਨੂੰ ਲੋਕਾਂ ਨੂੰ ਲੜਨਾ ਪੈ ਰਿਹਾ ਸਾਨੂੰ ਲੋਕਾਂ ਨੂੰ ਸਰਕਾਂ ਦੇ ਉੱਤਰਨਾ ਪੈ ਰਿਹਾ ਔਰ ਸਾਡੇ ਸੂਬੇ ਦੀ ਸਿਆਸਤ ਕਿੱਥੇ ਚੱਲ ਗਈ ਆ ਇਹਦੇ ਉੱਤੇ ਵੀ ਪਰਚੋਲ ਕਰੋ ਇਹਦੇ ਉੱਤੇ ਵੀ ਝਾਤੀ ਮਾਰਿਆ ਕਰੋ ਕੋਈ ਸਿਆਸੀ ਪਾਰਟੀ ਕੋਈ ਸਿਆਸੀ ਪਾਰਟੀ ਦਾ ਪ੍ਰਧਾਨ ਇਹਨੂੰ ਮਾਂਚੈਸਟਰ ਕਹਿੰਦੇ ਆ ਪੰਜਾਬ ਦਾ ਜਦੋਂ ਇਲੈਕਸ਼ਨ ਲੰਢੀ ਹੁੰਦੀ ਤੇ ਇਹਨੂੰ ਸਭ ਤੋਂ ਵੱਧ ਹਾਂ ਹਾਟਲਿਸਟ ਦੇ ਉੱਤੇ ਰੱਖਿਆ ਜਾਂਦਾ ਵੀ ਇਥੋਂ ਪੈਸਾ ਬੜਾ ਇਕੱਠਾ ਹੁੰਦਾ ਲੁਧਿਆਣੇ ਦੇ ਵਿੱਚੋਂ ਅੱਜ ਲੁਧਿਆਣੇ ਦੀ ਮੁਸ਼ਕਲ ਕਿਸੇ ਸਿਆਸੀ ਪਾਰਟੀ ਦਾ ਆਗੂ ਤੁਹਾਡੇ ਕੋਲ ਆਇਆ ਕਿਉਂਕਿ ਇੰਨਾ ਲੋਕਾਂ ਨੇ ਸੂਪੇ ਨੂੰ ਇੰਨਾ ਲੋਕਾਂ ਨੇ ਵੋਟਾਂ ਦੇ ਅੱਗੇ ਤੇ ਢਣਾੜਾ ਦੇ ਅੱਗੇ ਗਿਰਵੀ ਰੱਖ ਦਿੱਤਾ ਮੈਂ ਸਾਰੇ ਪਾਰਟੀਆਂ ਵਾਲਿਆਂ ਨੂੰ ਕਹਿਣਾ ਕਿ ਪਾਤਰ ਸਾਹਿਬ ਬਹੁਤ ਵਧੀਆ ਲਿਖਦੇ ਇੰਨਾ ਬਾਰੇ ਕਿ ਰੰਗ-ਬਰੰਗੇ ਕੁੱਕਰ ਬਾਂਗਾ ਏ ਕੋਜੀਆਂ ਸਾਰੇ ਕੋਜੇ ਨਾਰੇ ਮਾਰਦੇ ਰਹਿੰਦੇ ਨੇ ਥੱਲੇ ਰਿਜ਼ਲਟ ਕੁਝ ਹੈਗਾ ਹੀ ਨਹੀਂ ਹਰ ਬੰਦੇ ਨੂੰ ਆਪਣੀ ਵੋਟ ਦਾ ਚਸਕਾ ਪੈ ਗਿਆ ਕੋਈ ਸੱਤਾ ਤੋਂ ਉਤਰਨਾ ਹੀ ਨਹੀਂ ਚਾਹੁੰਦਾ ਬਾਹਰਲੇ ਮੁਲਕਾਂ 'ਚ ਜਾਓ ਉੱਥੇ ਕੀ ਕਰਦੇ ਨੇ ਜਿਹੜੇ ਹੁਕਮਰਾਨ ਨੇ ਉਹ ਅਗਲੀ ਪੀੜ੍ਹੀ ਦਾ ਸੋਚਦੇ ਨੇ ਤੇ ਸਾਡੇ ਜਿਹੜੇ ਬਣ ਜਾਂਦੇ ਆ ਨਾ ਉਹ ਸਿਰਫ ਆਪਣਾ ਸੋਚਦੇ ਆ ਤੇ ਆਪਣੀ ਪੀੜ੍ਹੀ ਦਾ ਸੋਚਦੇ ਆ ਕਿ ਸਾਡਾ ਘਰ ਕਿਵੇਂ ਭਰਨਾ ਸੋ ਬਹੁਤਾ ਸਮਾਂ ਨਹੀਂ ਸਟੇਜ ਸੈਕਟਰੀ ਸਾਹਿਬ ਕਹਿੰਦੇ ਆ ਹੋਰ ਵੀ ਬਹੁਤ ਸਾਰੇ ਮੇਰੇ ਤੋਂ ਬਹੁਤ ਜ਼ਿਆਦਾ ਸੂਝਵਾਨ ਇਸ ਮੁੱਦੇ ਦੇ ਉੱਤੇ ਬੋਲਣ ਵਾਲੇ ਲੋਕ ਬੈਠੇ ਨੇ ਇਸ ਸਰਕਾਰ ਨੂੰ ਮੈਂ ਲਾਣਾ ਗਿਆ ਕਿ ਸਮਾਪਤੀ ਕਰਨ ਲੱਗਾ ਕਿ ਆਸ ਬੜੀ ਸੀ ਯਾਰ ਸਾਨੂੰ ਤੁਹਾਡੇ ਕੋਲੋਂ ਪਰ ਸਾਰੀਆਂ ਹੀ ਟੁੱਟ ਗਈਆਂ ਤੁਹਾਡੇ ਲਈ ਮੈਂ ਇਹ ਗੱਲ ਕਹਿਣਾ ਨਾ ਇਸ ਸਰਕਾਰ ਨੂੰ ਕਹਿਣ ਲੱਗਾ ਕੇ ماں ਵੀ ਅੰਨੀ ਧੀ ਵੀ ਅੰਨੀ ਪੁੱਤ ਵੀ ਨਾ ਨਾ ਐ ਜਵਾਈ ਰੱਬ ਨੇ ਸਾਨੂੰ ਭਾਗ ਲਾਇ ਕੋ ਨੋਂ ਵੀ ਅੰਨੀ ਆਈ ਇਹ ਹਾਲ ਇਹਨਾਂ ਦਾ ਬਣ ਗਿਆ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੱਥੇ ਕਿਤੇ ਵੀ ਮੇਰੀ ਡਿਊਟੀ ਲਾਓਗੇ ਇਹ ਕਢਾ ਕੇ ਛੁਲੋਤਾ ਤੂੰ ਜਿੱਥੇ ਕਿਤੇ ਵੀ ਆਵਾਜ਼ ਮਾਰੋਗੇ ਅਰਦੀਆਂ ਵਾਂਗੂ ਭਜਦਾ ਆਂਗਾ ਧੰਨਵਾਦ ਤੁਹਾਡਾ